ਖੱਲ ਦੇ, ਹੱਥੀਂ ਕੂੰਜਾਂ ਦੇ ਸੁਨੇਹੇ ਬਾਝ ਕੱਲ੍ਹ ਦੇ, ਲਾਸ਼ਾਂ ਉੱਤੇ ਮੰਡਰਾਉਂਦਾ ਅਸਮਾਨ ਦੇਖ ਲੈ, ਮੇਰਾ ਖੰਡਾ ਮੇਰਾ ਮੌਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜਦੋਂ ਆਪਣੀ ਆਖਰੀ ਜੰਗ ਲੜ ਰਹੇ ਸਨ, ਤਾਂ ਉਸ ਸਮੇਂ ਉਹ ਮੌਤ ਨਾਲ ਸਵਾਲ ਜਵਾਬ ਕਰ ਰਹੇ ਸੀ। ਤੇ ਉਹ ਆਪਾਂ ਪਹਿਲਾਂ ਉਹ ਨਗਮਾ ਸੁਣਦੇ ਹਾਂ, ਭਾਈ ਮਨਜੀਤ ਸਿੰਘ ਸੋਹੀ ਦਾ ਗਾਇਆ ਹੋਇਆ ਤੇ ਨਾਲ ਉਹਦੇ ਸਹਿਜਪ੍ਰੀਤ ਕੌਰ ਨੇ। ਤੁਸੀਂ ਸੁਣੋ ਪਹਿਲਾਂ ਇਹ ਨਗਮਾ।
ਗੱਲ ਸੁਣ ਲੈ ਤੂੰ ਮੌਤੇ ਕੰਨ ਕਰਕੇ, ਕਦੇ ਛੱਡਾਂ ਨਾ ਮੈਦਾਨ ਤੇਥੋਂ ਡਰ ਕੇ। ਪੂਰਾ ਬਚਨ ਕਰੂੰਗਾ ਮੌਤ ਮਰ ਕੇ, ਪੁੱਤ ਉਸ ਦਾ ਮੈਂ
ਕਹਿੰਦਾ, ਸੁਣ ਲੈ ਤੂੰ ਗੱਲ ਮੌਤੇ ਕੰਨ ਕਰਕੇ। ਮੌਤ ਨੂੰ ਕਹਿੰਦਾ ਵੀ ਤੂੰ ਕੰਨ ਕਰਕੇ ਗੱਲ ਸੁਣ ਲਾ। ਕਹਿੰਦਾ, ਮੈਂ ਬਚਨ ਹੈ ਜਿਹੜਾ ਮਰ ਕੇ ਪੂਰਾ ਕਰੂੰਗਾ, ਤੈਥੋਂ ਮੈਂ ਡਰ ਕੇ ਮੈਦਾਨ ਛੱਡ ਕੇ।
ਜਿਹੜਾ ਤੇਰਾ ਤੇਰਾ ਤੋਲਦਾ, ਆਹੂ ਲਾ ਲਾ ਕੇ ਸੁੱਟਾਂ ਮੇਰਾ ਖੂਨ ਖੌਲਦਾ, ਆਹੂ ਲਾ ਲਾ ਕੇ ਸੁੱਟਾਂ ਮੇਰਾ ਖੂਨ ਖੌਲਦਾ।
ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੁੱਤ ਹਾਂ, ਜੋ ਉਹਨੂੰ ਕਿਸੇ ਦਾ ਭੈ ਨਹੀਂ, ਡਰ ਨਹੀਂ ਹੈ ਤੇ ਉਹ ਕਦੇ ਵੀ ਕਿਸੇ ਤੋਂ ਘਬਰਾਉਂਦਾ ਨਹੀਂ ਹੈ। ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੁੱਤ ਹਾਂ। ਮੇਰਾ ਖੂਨ ਖੌਲਦਾ ਹੈ ਕਿ ਮੈਂ ਵੈਰੀਆਂ ਦੇ ਸਿਰ ਵੱਢ ਵੱਢ ਕੇ ਸਿੱਟ ਦੇਵਾਂ ਤੇ ਆਹੂ ਲਾਹ ਦੇਵਾਂ ਆਪਣੇ ਖੰਡੇ ਨਾਲ। ਤੇ ਵਾਕਈ ਬਾਬਾ ਦੀਪ ਸਿੰਘ ਬਹੁਤ ਵੱਡੇ ਦਲੇਰ ਯੋਧਾ ਸੀ ਤੇ ਉਹਨਾਂ ਨੇ ਜੰਗ ਦੇ ਵਿੱਚ ਜਦੋਂ ਉਹਨਾਂ ਨੇ ਆਖਰੀ ਜੰਗ ਲੜੀ ਸੀ ਤਾਂ ਬੜੇ ਹੀ ਦੁਸ਼ਮਣਾਂ ਦੇ ਆਹੂ ਲਾਹੇ ਸਨ। ਤੇ ਅੱਗੇ ਸੁਣਦੇ ਹਾਂ।
ਬੜੇ ਬੜੇ ਖੱਬੀ ਖਾਨ ਝਟਕਾਏ ਮੈਂ, ਹੰਝੂ ਖੂਨ ਵਾਲੇ ਅੱਖਾਂ ਚੋਂ ਕਢਾਏ ਮੈਂ। ਤੇਰੇ ਵਰਗੇ ਕਈ ਜੰਗ ਚ ਹਰਾਏ ਮੈਂ, ਤੂੰ ਜਿਹਦਾ ਮਰਜ਼ੀ ਆ ਪੁੱਤ, ਪੁੱਤ ਨਹੀਂ ਮੈਂ ਗੌਲਦੀ। ਜਾ ਕੇ ਦੱਸ ਦੇ ਤੂੰ ਉਹਨੂੰ ਮੈਂ ਆ ਮੌਤ ਬੋਲਦੀ, ਜਾ ਕੇ ਦੱਸ ਦੇ ਤੂੰ ਉਹਨੂੰ ਮੈਂ ਆ ਮੌਤ ਬੋਲਦੀ।
ਸਹਿਜਪ੍ਰੀਤ, ਜਾਣੀ ਕਿ ਮੌਤ ਉਸ ਨੂੰ, ਮੌਤ ਕਹਿੰਦੀ, ਬੜੇ ਖੱਬੀ ਖਾਨ ਝਟਕਾਏ ਮੈਂ, ਤੇਰੇ ਵਰਗਿਆਂ ਨੂੰ ਕਹਿੰਦੀ ਮੈਂ ਬਹੁਤ ਨੂੰ ਆਪਣੇ ਚੰਗੁਲ ਦੇ ਵਿੱਚ ਫਸਾਇਆ ਹੈ। ਤੂੰ ਕਿਹੜੀ? ਕਹਿੰਦੀ, ਤੂੰ ਜਿਹਦਾ ਮਰਜ਼ੀ ਪੁੱਤ ਹੋਵੇਂ, ਮੈਨੂੰ ਕਿਸੇ ਦਾ ਭੈ ਨਹੀਂ। ਤੂੰ ਜਾ ਕੇ ਕਹਿ ਦੇ ਆਪਦੇ ਵਾਹਿਗੁਰੂ ਨੂੰ ਕਿ ਮੈਂ ਮੌਤ ਬੋਲਦੀ ਹਾਂ ਤੇ ਮੈਂ ਤੈਨੂੰ ਹਰਾ ਕੇ ਹੀ ਹਟਾਂਗੀ। ਤੇ ਅੱਗੋਂ ਫਿਰ
ਜਦੋਂ ਖੂਨ ਦੇ ਫੁਹਾਰੇ ਦੇ ਕੇ ਚੱਲਦੇ, ਜਦੋਂ ਸਾਰ ਪਾਰ ਖੰਡਾ ਲੰਘੇ ਖੱਲ ਦੇ, ਹੱਥੀਂ ਕੂੰਜਾਂ ਦੇ ਸੁਨੇਹੇ ਬਾਝ ਕੱਲ੍ਹ ਦੇ, ਲਾਸ਼ਾਂ ਉੱਤੇ ਮੰਡਰਾਉਂਦਾ ਅਸਮਾਨ ਦੇਖ ਲੈ, ਮੇਰਾ ਖੰਡਾ ਮੇਰਾ ਮੌਤ ਦਾ ਸਮਾਨ ਦੇਖ ਲੈ, ਮੇਰਾ ਖੰਡਾ ਮੇਰਾ ਮੌਤ ਦਾ ਸਮਾਨ ਦੇਖ ਲੈ।
ਬੰਦਾ ਚੱਕ ਦੇਵਾਂ ਅੱਖ ਦੇ ਝਮੱਕੇ ਨਾ, ਬੰਦਾ ਚੱਕ ਦੇਵਾਂ ਅੱਖ ਦੇ ਝਮੱਕੇ ਨਾ, ਮੈਂ ਤਾਂ ਗੋਦੀਆਂ ਚੋਂ ਖੋਹ ਲਵਾਂ ਧੱਕੇ ਨਾ। ਮੇਰੀ ਵਿਉਂਤ ਤੇ ਕੋਈ ਐਵੇਂ ਅੱਖ ਚੱਕੇ ਨਾ, ਜਾਂ ਤੂੰ ਪੈਰਾਂ ਨੂੰ ਆ ਧਰਤੀ ਤੇ ਲਾ ਕੇ ਦਿਖਾ। ਜੇ ਤੂੰ ਬਚਨ ਦਾ ਬਲੀ ਆਂ ਪੁਗਾ ਕੇ ਦਿਖਾ, ਜੇ ਤੂੰ ਬਚਨ ਦਾ ਬਲੀ ਆਂ ਪੁਗਾ ਕੇ ਦਿਖਾ।
ਬੰਦਾ ਚੱਕ ਲਾਵਾਂ, ਕਹਿੰਦੀ ਮੈਂ ਧੱਕੇ ਨਾਲ, ਗੋਦੀਆਂ ਚੋਂ ਬੰਦੇ ਚੱਕ ਲਵਾਂ ਧੱਕੇ ਨਾਲ। ਮੇਰੀ ਵਿਉਂਤ ਦਾ ਕਿਸੇ ਨੂੰ ਕੋਈ ਪਤਾ। ਜੇ ਤੂੰ ਬਚਨ ਦਾ ਬਲੀ ਐ ਤਾਂ ਫਿਰ ਬਚਨ ਪੁਗਾ ਕੇ ਦਿਖਾ, ਲੜ ਕੇ ਦਿਖਾ। ਕਹਿੰਦਾ, ਹੇ ਮੌਤੇ, ਮੇਰਾ ਗੁਰੂ ਬੜਾ ਬਲਵਾਨ ਹੈ ਤੇ ਮੇਰੇ ਗੁਰੂ ਤੋਂ ਤੂੰ ਜਿੱਤ ਨਹੀਂ ਸਕਦੀ ਤੇ ਮੈਨੂੰ ਤੂੰ ਹਰਾ ਨਹੀਂ ਸਕਦੀ। ਕਹਿੰਦਾ, ਜੇ ਤੇਰੇ 'ਚ ਕੋਈ ਜੁਰਤ ਹੈ ਤਾਂ ਮੈਨੂੰ ਰੋਕ ਕੇ ਦਿਖਾ। ਆ ਚੱਲਿਆ ਸੂਰਾ ਤਲੀ ਤੇ ਉੱਤੇ ਸਿਰ ਧਰ ਕੇ। ਤੇ ਵਾਕਈ ਹੀ ਬਾਬਾ ਦੀਪ ਸਿੰਘ
ਤੇਰਾ ਹਮ ਜਾ ਕੇ ਰੱਖਦਾ ਔਕਾਤ ਨੀ। ਤੇਰਾ ਹਮ ਜਾ ਕੇ ਰੱਖਦਾ ਔਕਾਤ ਨੀ, ਪੌਂ ਫੁੱਟ ਗਈ ਜਾਂ ਪੈ ਗਈ ਪਰਬਾਤ ਨੀ। ਮੇਰੇ ਗੁਰੂ ਦੀ ਰੂਹਾਨੀਆਂ ਸਿਫਾਤ ਨੀ, ਕਰ ਆੜੀਆਂ ਨਾ ਖੜ੍ਹ ਮੇਰਾ ਰਾਹ ਡੱਕ ਕੇ। ਆ ਚੱਲਿਆ ਤਲੀ ਤੇ ਸੂਰਾ ਸੀਸ ਰੱਖ ਕੇ, ਆ ਚੱਲਿਆ ਤਲੀ ਤੇ ਸੂਰਾ ਸੀਸ ਰੱਖ ਕੇ, ਆ ਚੱਲਿਆ ਤਲੀ ਤੇ ਸੂਰਾ ਸੀਸ ਰੱਖ ਕੇ।
ਇੱਕ ਮਹਾਨ ਯੋਧਾ ਹੋਏ ਨੇ ਤੇ ਉਹ ਸਿਰ ਤਲੀ ਤੇ ਧਰ ਕੇ ਹੀ ਲੜੇ ਸਨ। ਤੇ ਵਾਕਈ ਹੀ ਉਹਨਾਂ ਨੇ ਇੱਕ ਜੁਰਤ ਵਾਲਾ ਕੰਮ ਕੀਤਾ ਸੀ ਤੇ ਮੌਤ ਨਾਲ ਅੜ ਕੇ ਖੜ੍ਹ ਗਏ ਸੀ ਤੇ ਉਹਨਾਂ ਨੇ ਫਿਰ ਹਰਿਮੰਦਰ ਸਾਹਿਬ ਜਾ ਕੇ ਹੀ ਆਪਣਾ ਸ਼ੀਸ਼ ਟੇਕਿਆ ਸੀ। ਵਾਕਈ ਹੀ ਮਹਾਨ ਯੋਧਿਆਂ ਦੀ ਗਾਥਾ ਹੈ, ਸੋਹਣਾ song ਹੈ, ਸੁਣਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ।